ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਜੰਬੂ ਦੀਪ ਦੇ ਸਭ ਲੋਕ ਸਾਧੂ ਸੰਤ ਅਤੇ ਜਪੀ ਤਪੀ ਸਨ। ਉਹਨਾਂ ਮਨੁੱਖਾਂ ਨੂੰ ਕਦੇ ਵੀ ਦੁੱਖ ਨਹੀਂ ਸਤਾਉਂਦਾ ਸੀ। ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੜੀ ਨਿਮਰਤਾ ਨਾਲ ਕਿਹਾ ਕਿ ਸਤਿਗੁਰੂ, ਤੁਸੀਂ ਸਾਡੇ ਤੇ ਬਹੁਤ ਪਰਉਪਕਾਰ ਕੀਤਾ ਹੈ ਕਿ ਸਾਨੂੰ ਪ੍ਰਿਥਵੀ ਸਮੇਤ ਨੌ ਖੰਡ ਵਿਖਾ ਦਿੱਤੇ ਹਨ। ਹੁਣ ਮੇਰੀ ਬੇਨਤੀ ਹੈ ਕਿ ਸਾਨੂੰ ਸੱਤ ਦੀਪਾਂ ਦੇ ਵੀ ਦਰਸ਼ਨ ਕਰਾ ਦਿਓ ਤਾਂ ਕਿ ਅਸੀਂ ਇਹ ਵੇਖ ਸਕੀਏ ਕਿ ਉਹਨਾਂ ਦੀਪਾਂ ਤੇ ਕਿਹੋ ਜਿਹੇ ਮਨੁੱਖ ਰਹਿੰਦੇ ਹਨ। ਗੁਰੂ ਜੀ ਨੇ ਕਿਰਪਾ ਦੇ ਘਰ ਵਿੱਚ ਆ ਕੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਾ, ਅਸੀਂ ਤੇਰਾ ਕਿਹਾ ਮੋੜ ਨਹੀਂ ਸਕਦੇ ਹਾਂ। ਚਲੋ, ਜੇ ਤੁਹਾਡੀ ਇਹੀ ਇੱਛਾ ਹੈ ਤਾਂ ਅਸੀਂ ਤੁਹਾਨੂੰ ਦੀਪਾਂ ਤੇ ਲੈ ਚੱਲਦੇ ਹਾਂ। ਗੁਰੂ ਜੀ ਨੇ ਕਿਹਾ, ਸਭ ਤੋਂ ਮਹਾਨ ਜੰਬੂ ਦੀਪ ਹੈ, ਇਸ ਵਿੱਚ ਇਹ ਸਭ ਦੀਪਾਂ ਦੇ ਵਿਚਕਾਰ ਹੈ। ਬਾਕੀ ਸਭ ਦੀਪਾਂ ਨਾਲੋਂ ਇਸ ਦੀ ਵੱਖਰੀ ਹੀ ਸ਼ੋਭਾ ਹੈ। ਜਦ ਗੁਰੂ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਲੈ ਕੇ ਜੰਬੂ ਦੀਪ ਤੇ ਪਹੁੰਚੇ ਤਾਂ ਉੱਥੇ ਕੀ ਵੇਖਦੇ ਹਨ ਕਿ ਨਗਰ ਦੇ ਸਭ ਲੋਕ ਸਾਧੂ ਸੰਤ ਅਤੇ ਜਪੀ ਤਪੀ ਹਨ। ਸਾਰੇ ਨਗਰ ਵਿੱਚ ਸੋਨੇ ਦੇ ਮਕਾਨ ਬਣੇ ਹੋਏ ਹਨ। ਉਹਨਾਂ ਸਭ ਲੋਕਾਂ ਨੂੰ ਕਦੇ ਵੀ ਕੋਈ ਦੁੱਖ ਨਹੀਂ ਸਤਾਉਂਦਾ ਹੈ। ਉਹ ਸਭ ਰਿਸ਼ਟ ਪੁਸ਼ਟ ਅਤੇ ਤੰਦਰੁਸਤ ਹਨ। ਉਹ ਲੋਕ ਸਬਰ ਸੰਤੋਖ ਵਾਲੇ ਹਨ, ਈਰਖਾ ਦਵੈਸ਼ ਤੋਂ ਰਹਿਤ ਹਨ, ਸਾਧੂ ਸੰਤਾਂ ਦਾ ਬਹੁਤ ਸਤਿਕਾਰ ਕਰਦੇ ਹਨ। ਗੁਰੂ ਜੀ ਬਾਰੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਧੰਨ ਧੰਨ ਨਾਨਕ ਨਿਰੰਕਾਰੀ ਜੀ ਹਨ। ਉਹ ਸਭ ਲੋਕ ਗੁਰੂ ਜੀ ਦੀ ਸ਼ਰਨ ਵਿੱਚ ਆ ਗਏ ਸਨ ਅਤੇ ਗੁਰੂ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਆਪਣੇ ਸਿੱਖ ਬਣਾ ਲਓ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰੋ, ਸਰੀਰ ਨੂੰ ਪਵਿੱਤਰ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਅਕਾਲ ਪੁਰਖ ਦੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰੋ, ਤੁਹਾਨੂੰ ਮਨ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ। ਸਦਾ ਅਕਾਲ ਪੁਰਖ ਨੂੰ ਹਿਰਦੇ ਵਿੱਚ ਵਸਾ ਕੇ ਰੱਖੋ, ਤੁਹਾਡਾ ਲੋਕ ਪਰਲੋਕ ਭਲਾ ਹੋਵੇਗਾ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਸੰਗਤ ਵਿੱਚ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।